आशा।
आशा जी, आज क्या हुआ है, किस मोहल्ले की घटना है?
ये फतेहगंज मोहल्ले की घटना है, 5 नंबर गली की।
जी।
जो हाँ जी।
जी, तो क्या हुआ?
ये मेरी बहन है थी, अभी इसकी 4-5 महीने पहले मैरिज हुई है। तो ये पहले टिब्बा रोड रहते थे, तो अभी 4-5 दिन पहले यहाँ पे शिफ्ट हुए हैं।
ठीक है।
तो संडे तक दोनों ठीक थे। शाम को इनको 11 बजे तक देखा गया। 11 बजे के बाद अभी तक मतलब इनका मतलब किसी ने देखा नहीं। अभी मेरा ब्रदर मतलब आज की बात है, तो आया था देखने, तो ताला लगा हुआ था, तो इस करके मेरे ब्रदर ने ताला तोड़ा, मकान मालिक को बुलाया कि स्मेल बहुत आ रही थी। ताला खोला तो देखा इसकी डेड बॉडी पड़ी, इसके पैर दिख रहे थे। फिर हमने पुलिस कंप्लेन वगैरह की है। फिर पुलिस, हमें तो पूरा शक हमारे उसके हस्बैंड सुनील पर ही है, क्योंकि वो लापता है, उसका कोई
कारण क्या है, क्यों शक है? कोई पहले लड़ाई झगड़ा रहा?
अब ये आपसी कुछ नहीं, डिमांड तो कुछ नहीं थी।
कोई डिमांड दी उनकी?
अभी थोड़े दिन पहले वो मेरे को 2 दिन पहले कह रही थी कि मेरी कोर्ट मैरिज करवानी है।
फिर
तो नहीं, इसी के साथ, क्योंकि लव मैरिज मंदिर में शादी वगैरह की थी ना, तो जो लड़की के ससुराल वाले थे वो कह रहे थे कि मतलब तुम अपनी शादी करवा लो, मतलब सबके सहमति से, कि मतलब बाद में कोई पंगा ना पड़े।
किसी और के साथ? इसी के साथ, अच्छा। ठीक है, ठीक है।
तो इस वजह से अब एकदम से पता नहीं क्या हो गया, समझ नहीं आ रहा हमें।
अच्छा, तो आपके सिस्टर आपसे छोटी हैं?
हाँ जी, तीसरे नंबर पे है।
तो ये कितनी उम्र होगी इनकी?
इसकी 19 से 20 साल के बीच में है ये।
ठीक है।
घटना है, हुआ क्या था?
ਕੀ ਨਾਮ ਹੈ ਮਹੱਲੇ ਦਾ? ਮਹੱਲੇ ਦਾ ਨਾਮ ਹੀ ਨਹੀਂ ਪਤਾ। ਫਤਿਹਗੰਜ ਮੁੱਹਲਾ ਜੀ।
अच्छा, तो अंदर से कोई डेड बॉडी मिली है मकान के?
ਹਾਂਜੀ ਸਰ।
किसकी है वो?
ਮੇਰੀ ਭੈਣ ਦੀ।
क्या नाम है सिस्टर का?
ਰਾਧਿਕਾ, ਰਾਧਿਕਾ, ਰਾਧਿਕਾ।
राधिका। कितना टाइम हो गया था शादी को?
ਮੇਰੇ ਹਿਸਾਬ ਨਾਲ 4 ਮਹੀਨੇ, 4 ਮਹੀਨੇ।
अच्छा, तो क्या कारण लग रहा है?
ਉਹ ਸਰ ਹੀ ਦੱਸੂਗੇ, ਸਰ ਹੀ ਦੱਸੂਗੇ ਉਹ।
नहीं, वो तो बताएंगे, फिर भी चलो आपकी सिस्टर ने कुछ तो बताया होगा।
आपको कैसे पता चला?
ਨਹੀਂ, ਮੈਨੂੰ ਇਹ ਮਕਾਨ ਮਾਲਕ ਨੇ ਦੱਸਿਆ ਬੋ ਆ ਰਹੀ ਥੱਲੋਂ। ਫਿਰ ਮੈਂ ਤਾਲਾ ਤੂਲਾ ਤੋੜਿਆ, ਫਿਰ ਉੱਧਰੋਂ ਪੈਰ ਉਹਨਾਂ ਦਾ ਦੇਖਿਆ, ਫਿਰ ਪਤਾ ਲੱਗਿਆ ਹਾਂ ਉਹੀ ਹੈਗੀ ਹੈ।
ਅੰਦਰ ਬਾਡੀ ਕਿਸ ਹਾਲਾਤਾਂ 'ਚ ਹੈਗੀ ਹੈ? ਕੋਈ ਫੰਦਾ ਲੱਗਿਆ ਹੋਇਆ ਹੈ ਜਾਂ ਕੋਈ ਕੱਟਿਆ ਹੋਇਆ, ਕਿੱਦਾਂ ਦੀ ਹੈਗੀ ਹੈ ਤੁਸੀਂ ਦੇਖੀ?
ਮੈਂ ਨਹੀਂ, ਹੁਣੇ ਤੱਕ ਨਹੀਂ ਦੇਖਿਆ ਸਰ।
ਹਲੇ ਬਾਡੀ ਦੇਖੀ ਨਹੀਂ ਹੈ। ਤੇ ਕਿ
ਨਹੀਂ ਸੀ, ਮੈਂ ਪੈਰ ਹੀ ਦੇਖਿਆ ਸੀ ਉਹਨਾਂ ਦਾ ਕਦ ਮੈਂ ਪਹਿਲੀ ਵਾਰ ਅੰਦਰ ਗਿਆ।
ਔਰ ਜਿਹੜਾ ਤੁਹਾਡਾ ਦਾਮਾਦ ਆ, ਤੁਹਾਡਾ ਜੀਜਾ, ਉਹ ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ, ਉਹ ਗੋਂਡਾ ਦੇ।
ਗੋਂਡਾ ਦੇ। ਤੇ ਸ਼ਾਦੀ ਉਹ ਲੁਧਿਆਣੇ 'ਚ ਕੀਤੀ ਸੀ?
ਹਾਂਜੀ।
ਅੱਛਾ, ਤੇ ਉੱਦਾਂ ਜੇ ਉਹ ਗੱਲ ਕਰੀਏ, ਉਹਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਕਿਹਦੇ? ਮੁੰਡੇ ਦੇ?
ਹਾਂ, ਮੁੰਡੇ ਦੇ ਵੀ ਔਰ ਤੁਹਾਡੀ ਸਿਸਟਰ ਦੇ ਵੀ।
ਮੁੰਡੇ ਦਾ ਨਹੀਂ ਪਤਾ, ਆਪਣੇ ਦਾ ਮੇਰਾ ਵੱਡਾ ਭਰਾ ਹੈ, ਇੱਕ ਭੈਣ ਹੈ, ਬਾਕੀ ਮੈਂ ਉਹਦੇ ਡੈਡੀ।
ਨਹੀਂ, ਜਿਹੜਾ ਤੁਹਾਡੀ ਸਿਸਟਰ ਦੇ ਨਾਲ ਰਹਿ ਰਹੇ ਸੀਗੇ, ਤੁਹਾਡੇ ਜੀਜਾ ਜੀ ਉਹ ਸੀਗੇ?
ਉਹਦੇ ਬਾਰੇ ਨਹੀਂ ਪਤਾ ਸਰ, ਉਹਨਾਂ ਨਹੀਂ ਪਤਾ ਸਾਨੂੰ।
ਅੱਛਾ,
ਕਿੰਨੇ ਦਿਨ ਤੋਂ ਰਹਿ ਰਹੇ ਸੀਗੇ?
4 ਮਹੀਨੇ ਭੱਜ ਕੇ ਵਿਆਹ ਕਰਾਇਆ।
ਸਿਸਟਰ ਕੋਈ ਜੌਬ ਵਗੈਰਾ ਕਰਦੇ ਸੀ ਜਾਂ ਘਰੇ ਹੀ ਰਹਿੰਦੇ ਸੀ?
ਨਹੀਂ, ਜੋਬ ਕਰਦੇ ਸੀ।
ਕੀ ਜੌਬ ਕਰਦੇ ਸੀ?
ਚੈਕਿੰਗ ਪੈਕਿੰਗ ਦਾ ਸਰ।
ਚੈਕਿੰਗ ਪੈਕਿੰਗ ਦਾ।
ਹਾਂਜੀ।
ਤੇ ਜਿਵੇਂ ਕਿ 4 ਮਹੀਨੇ ਸ਼ਾਦੀ ਨੂੰ ਹੋਏ ਆ, ਹਲੇ ਕੋਈ ਪ੍ਰੈਗਨੈਂਸੀ ਜਾਂ ਕੁਛ ਇੱਦਾਂ ਦਾ ਤਾਂ ਨਹੀਂ ਸੀਗਾ?
ਨਾ ਨਾ, ਕੁਛ ਨਹੀਂ, ਕੁਛ ਨਹੀਂ ਸੀ।
ਕੁਛ ਨਹੀਂ ਸੀ ਇੱਦਾਂ ਦਾ। ਤੇ ਅੱਜ ਤੁਹਾਨੂੰ ਮਕਾਨ ਮਾਲਕਾਂ ਨੇ ਫੋਨ ਕਰਕੇ ਦੱਸਿਆ?
ਹਾਂਜੀ। ਨਹੀਂ, ਮੈਂ ਆ ਗਿਆ ਸੀ ਇੱਥੇ ਹੀ, ਮੈਂ ਗੇੜੀ ਲਾ ਰਿਹਾ ਸੀ ਗਲੀ ਦੇ, ਫਿਰ ਮੈਂ ਉੱਤੇ ਗਿਆ, ਫਿਰ ਦੀਦੀ ਨੇ ਮੈਨੂੰ ਕਿਹਾ ਉਹ ਥੱਲੋਂ ਬੋ ਆ ਰਹੀ, ਜਾ ਦੇਖ। ਮੈਂ ਪਹਿਲਾਂ ਲੱਗਿਆ ਚੂਹਾ ਚੂਹਾ ਮਰਿਆ ਹੋਣਾ, ਮੈਂ ਦਰਵਾਜ਼ਾ ਖੋਲ੍ਹਿਆ, ਪਹਿਲਾਂ ਨਹੀਂ ਬੋਡੀ ਦੇਖੀ।
ਅੱਛਾ।
ਫਿਰ ਮੈਨੂੰ ਪੱਖਾ ਚੱਲਿਆ, ਫਿਰ ਮੈਨੂੰ ਸ਼ੱਕ ਪਿਆ ਹੋ ਕੀ ਰਿਹਾ ਫਿਰ।
ਇਹਨਾਂ ਦੇ ਹਸਬੰਡ ਨੂੰ ਇਨਫੋਰਮ ਕੀਤਾ ਤੁਸੀਂ?
ਇਹਨਾਂ ਦੇ ਭੱਜ ਗਿਆ ਉਹ ਹੀ ਤਾਂ
ਭੱਜ ਗਿਆ।
ਅੱਛਾ, ਨਹੀਂ, ਜਦ ਤੁਸੀਂ ਗਏ ਹੋ ਅੰਦਰ, ਤੁਸੀਂ ਕੀ ਦੇਖਿਆ?
ਪੱਖਾ ਚੱਲ ਰਿਹਾ ਸੀ, ਮੈਂ ਤਾਲਾ ਤੋੜਿਆ, ਪੱਖਾ ਚੱਲ ਰਿਹਾ ਸੀ। ਫਿਰ ਉਹ ਬੋਡੀ ਇੱਥੇ ਕੱਪੜੇ ਉੱਪਰ ਰੱਖੇ ਹੋਏ ਸੀ ਉਹਨਾਂ ਨੇ। ਮੈਂ ਪਿੱਛੇ ਗਿਆ, ਕੁਛ ਨਹੀਂ, ਮੈਂ ਆ ਰਿਹਾ ਸੀ।
ਥੱਲੇ ਉੱਪਰੋਂ ਕੱਪੜਾ ਸੀਗਾ।
ਉੱਤੇ ਉੱਤੇ ਕੱਪੜੇ ਪਾਏ ਜਾਂ ਕੋਈ ਕੰਬਲ ਵਗੈਰਾ ਸਿੱਟੇ ਹੋਏ?
ਨਹੀਂ। ਕੱਪੜੇ।
ਨਹੀਂ, ਕੱਪੜਿਆਂ ਦੀ ਗਠਰੀ ਸੀਗੀ ਤੇ
ਮਤਲਬ ਖੋਲ ਕੇ ਘੋਲ ਮੋਲ ਕਰਕੇ ਉੱਤੇ ਮਤਲਬ ਪਾਤਾ ਸੀ।
ਅੱਛਾ, ਤੇ ਉਹਦਾ ਤੁਸੀਂ ਹਲੇ ਬੋਡੀ ਦੇਖੀ ਹੈ?
ਹਾਂਜੀ।
ਉਹ ਵੈਸੇ ਬੋਡੀ ਦੇਖੀ ਹੈ, ਕੋਈ ਕੱਟ ਵੱਟ ਦੇ ਨਿਸ਼ਾਨ ਤਾਂ ਨਹੀਂ, ਕੋਈ
ਨਹੀਂ, ਨਹੀਂ।
ਖੜਾ ਹੋਣ ਦਾ ਜਗ੍ਹਾ ਨਹੀਂ ਹੈਗਾ ਜੀ, ਬਦਬੂ ਬਹੁਤ ਆ ਰਹੀ ਹੈ।
ਬਦਬੂ।
ਤੁਸੀਂ ਨਾਲ ਹੀ ਰਹਿੰਦੇ ਹੋ?
ਹਾਂਜੀ, ਮੈਂ ਭਰਾ ਹੈਗਾ ਉਹਦਾ ਵੱਡਾ।
ਪਹਿਲਾਂ ਤੋਂ ਵੱਡੇ ਭਰਾ ਹੋ?
ਹਾਂਜੀ। ਜੀ ਸਰ ਜੀ, ਮੈਂ ਕੰਮ ਤੇ ਸੀਗਾ, ਮੈਨੂੰ ਇਹ ਸੰਡੇ ਨੂੰ ਮਿਲੀ ਸੀਗੀ ਲਗਭਗ 11:15, 11 ਵਜੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਥੱਲੇ ਵਿਹੜਾ ਧੋ ਰਹੀ ਸੀਗੀ ਤੇ ਮੈਨੂੰ ਉਹ ਮਿਲੀ ਹੈਗੀ ਹੈ। ਮੈਂ ਉਹਦੇ ਨਾਲ ਉਹ ਮਸਤੀ ਕਰ ਰਹੀ ਸੀਗੀ ਮੁੰਡਿਆਂ ਨਾਲ, ਤਾਂ ਉਹ ਪਾਣੀ ਪੂਣੀ ਫੇਂਕ ਰਹੀ। ਮੈਂ ਮਨਾ ਕੀਤਾ, ਮੈਂ ਕਿਹਾ ਨਾ ਕਰ, ਮੈਂ ਵੀ ਗਾਲੀ ਗੂਲੀ ਦੇ ਦੂਗੇ ਸਾਰੇ, ਕੀ ਫਾਇਦਾ ਹੈਗਾ। ਫਿਰ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਜੀ ਕੀ ਹੋਇਆ, ਕੀ ਮੈਟਰ, ਅੰਦਰ ਹੀ ਅੰਦਰ ਪਤਾ ਨਹੀਂ ਜੀ, ਤਾਲਾ ਲੱਗਾ ਹੋਇਆ ਸੀਗਾ। ਹੈਂ?
ਸਰ ਬੁਲਾ ਰਹੇ।
ਅੱਛਾ।
ਇੱਕ ਮਿੰਟ ਜੀ।
ਠੀਕ ਹੈ।
ਜੋ ਐਸ ਪਰ ਜੋ ਇਹਨਾਂ ਦੇ ਅਜੇ ਪਰਿਵਾਰ ਵਾਲੇ ਦੱਸ ਰਹੇ ਆ, ਤੇ ਇਹ ਲੜਕੀ ਹੈਗੀ ਆ, ਰਾਧਿਕਾ ਨਾਂ ਦੀ ਲੜਕੀ ਹੈ, 20 21 ਸਾਲ ਦੀ ਹੈਗੀ ਹੈ।
ਸਰ, ਇਹ ਕੀ ਇਹਦਾ ਘਰ ਵਾਲਾ ਕਿੱਥੇ ਹੈ ਜੀ?
ਘਰ ਵਾਲਾ ਐਬਸਕੌਂਡਿੰਗ ਹੈਗਾ ਜੀ।
ਅਬਸਕੌਂਡਿੰਗ ਹੈ। ਤੇ ਸਰ, ਬੋਡੀ ਨੂੰ ਦੇਖ ਕੇ ਕੀ ਲੱਗ ਰਿਹਾ ਵਾ ਕਿ ਇਹਦਾ ਮਰਡਰ ਕੀਤਾ ਹੋਇਆ ਵਾ ਕਿ ਇਦਾਂ?
ਨਹੀਂ, ਮਰਡਰ ਕੀਤਾ ਹੈ ਜੀ।
ਕਿਹੜੇ ਹਾਲਾਤਾਂ 'ਚ ਸਰ ਬੋਡੀ ਮਿਲੀ ਹੈ?
ਮਰਡਰ ਕੀਤਾ ਹੋਇਆ।
ਕਹਿੰਦੇ ਇਹ ਰੱਸੀ ਰੁੱਸੀ ਨਾਲ ਬੰਨੀ ਹੋਈ ਸੀ।
ਇਹ ਰੱਸੀ ਰੁੱਸੀ ਨਾਲ, ਕੱਪੜੇ ਕੁੱਪੜਿਆਂ ਨੇ ਜੀ। ਬੜੀ ਇਹਦਾ ਇਹ ਲੱਗਦਾ ਜੀ, ਫਸਟ ਜਿਹੜੀ ਇੰਸਟੈਂਸ ਹੈਗਾ, ਜੋ ਪ੍ਰਾਈਮਾ ਫੇਸੀ ਲੱਗ ਰਿਹਾ ਆ, ਆਪਣਾ ਨੇਕਡ ਅੱਖਾਂ ਇਹਨਾਂ ਦੇਖ ਰਹੇ, ਜੋ ਲੱਗ ਰਿਹਾ ਕਿ ਹਾਂ ਵੀ ਇਹਦਾ ਗਲਾ ਘੁੱਟਿਆ ਗਿਆ, ਕਿਉਂਕਿ ਉਹਦੇ ਹੱਥ ਹੁੱਥ ਵੀ ਬੰਨੇ ਆ, ਤੇ ਇਹ ਤਾਂ ਪੱਕਾ ਹੀ ਆ ਕਿ ਇਹ ਮਰਡਰ ਹੈ ਜੀ।
ਇਹ ਲੜਕੀ ਦਾ ਨਾਮ ਕੀ ਜੀ, ਏਜ ਕਿੰਨੀ ਕੁ ਹੈ ਜੀ?
ਲੜਕੀ ਹੈਗੀ ਹੈ ਜੀ ਜਿਹੜੀ ਇਹ ਇਹਨਾਂ ਦੇ ਘਰ ਦੇ ਦੱਸਣ ਮੁਤਾਬਕ ਜਿਹੜੀ ਏਜ ਹੈਗੀ ਇਹਦੀ, she is about 20 21 21।
ਇਹ ਲੁਧਿਆਣੇ ਸਰ ਕਦੋਂ ਆਏ ਸੀਗੇ ਇਹ?
ਇਹ ਲੁਧਿਆਣੇ ਹੀ ਰਹਿੰਦੇ ਨੇ, ਲੇਕਿਨ ਪਿਛਲੇ 5-6 ਦਿਨਾਂ ਤੋਂ ਇੱਥੇ ਸ਼ਿਫਟ ਕੀਤੇ ਨੇ ਇਹ ਸ਼ੇਰਪੁਰ ਤੋਂ।
ਅੱਛਾ ਜੀ।
ਪਹਿਲਾਂ ਇਹ ਕਦੇ ਟਿੱਬਾ ਟਿੱਬਾ ਰੋਡ ਵੀ ਰਹਿੰਦੇ ਰਹੇ ਨੇ। ਇਹ ਦੱਸਦੇ ਨੇ ਕਿ ਹਾਂ ਵੀ ਇਹਨਾਂ ਦੀ ਲਵ ਮੈਰਿਜ ਹੈਗੀ ਹੈ।
ਸਰ, ਇਹਨਾਂ ਨੇ ਭੱਜ ਕੇ ਵਿਆਹ ਕਰਾਇਆ ਸੀਗਾ?
ਇਹ ਨਹੀਂ ਕਹਿ ਸਕਦੇ ਭੱਜ ਕੇ ਵਿਆਹ ਕਰਦੇ, ਕਿਉਂਕਿ ਲੜਕੀ ਦੇ ਜਿਹੜੀ ਫੈਮਿਲੀ ਹੈਗੀ ਆ ਇਹਨਾਂ, ਇਹ ਤਾਂ ਇਹਨਾਂ ਨੂੰ ਸਾਰਾ ਪਤਾ ਹੈ ਜੀ। ਇਹਨਾਂ ਨੂੰ ਸਾਰਾ ਪਤਾ ਕਿ ਇਹਦੀ ਮੈਰਿਜ ਹੋਈ ਹੈ, ਕਿਉਂਕਿ ਲੜਕੀ ਦੇ ਘਰ ਵਾਲੇ ਵੀ ਜਿਹੜੇ ਹੈਗੇ ਨੇ ਪੇਰੈਂਟਸ, ਇਹਦਾ ਫਾਦਰ ਤੇ ਇਹਦਾ ਜਿਹੜਾ ਬ੍ਰਦਰ ਹੈ ਆ, ਤੇ ਦੋ ਚਾਰ ਘਰ ਛੱਡ ਕੇ ਇਸੇ ਗਲੀ 'ਚ ਵਿੱਚ ਹੀ ਰਹਿ ਰਹੇ ਨੇ ਜੀ।
ਓਕੇ, ਤੇ ਇੱਥੇ ਕਿੰਨੇ ਕੁ ਦਿਨ ਪਹਿਲੇ ਆਏ ਸੀ ਜੀ?
ਇਹ 5-6 ਦਿਨ ਪਹਿਲਾਂ ਹੀ ਆਏ ਆ ਜੀ।
ਸਰ, ਜਿਹੜਾ ਆਰੋਪੀ ਹੈ, ਇਹਦਾ ਪਿਛੋਕੜ ਕੀ, ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਲੱਗਿਆ?
ਦੇਖੋ, ਇਹਦੀ ਪੂਰੀ ਵੇਅਰ ਅਬਾਊਟਸ ਦਾ ਪਤਾ ਨਹੀਂ ਹੈ ਜੀ। ਜੋ ਐਜ਼ ਪਰ ਦੱਸਣ ਮੁਤਾਬਕ ਜਿੰਨੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਹੈਗੀ ਆ।
ਤੇ ਆਰੋਪੀ ਦੀ ਉਮਰ ਕਿੰਨੀ ਕੁ ਹੈ ਸਰ?
ਇਹ ਵੀ ਇਹ ਦੱਸ ਰਹੇ ਕਿ ਹਾਂ ਵੀ ਉਸ ਤੋਂ ਬਾਅਦ ਇਹ ਮੈਂ ਕਿਹਾ 25 26 ਸਾਲ ਦਾ ਦੱਸ ਰਹੇ ਜੀ। ਅਜੇ ਕੋਈ ਕਲੈਰਿਟੀ, ਕਿਉਂਕਿ ਇਹਨਾਂ ਦੇ ਕੋਲ ਆਇਡੈਂਟੀਫਿਕੇਸ਼ਨ ਉਹਦੀ ਕੋਈ ਨਹੀਂ ਹੈਗੀ ਜੀ।
ਸਰ, ਕੋਈ ਰੀਜ਼ਨ ਪਤਾ ਲੱਗਿਆ ਹੁਣ ਤੱਕ ਸਾਮ੍ਹਣੇ ਆਇਆ ਵੀ ਇਹ ਲਵ ਮੈਰਿਜ ਤੇ ਚੰਦ ਮਹੀਨਿਆਂ ਬਾਅਦ
ਰੀਜ਼ਨ ਨਹੀਂ, ਲਵ ਮੈਰਿਜ ਇਹਨਾਂ ਦੀ ਆਪਸ 'ਚ ਹੈਗੀ। ਹੁਣ ਇਹਦੇ ਵਿੱਚ ਜੋ ਹਾਲਾਤ ਲੱਗ ਰਹੇ ਆ ਕਿ ਇਹਨਾਂ ਦੀ ਆਪਸ ਵਿੱਚ ਕੋਈ ਸਕਫਲ ਹੋਈ ਹੈ, ਛੋਟੀ ਮੋਟੀ ਕੋਈ ਹੋਈ ਹੈ, ਜਿਹਦੇ ਕਰਕੇ ਇਹ, ਕਿਉਂਕਿ ਰਾਤੀ 11 ਔਰ 11:15 ਸੰਡੇ ਰਾਤ ਨੂੰ ਰਾਤ 10-11 ਵਜੇ ਜਿਹੜੇ ਇਹ ਮਕਾਨ ਮਾਲਕ ਨੇ, ਮੈਂ ਇੱਥੇ ਲੇਡੀ ਹੈਗੀ ਆ, ਏਜ ਲੇਡੀ ਆ ਗੁਰਵਿੰਦਰ ਕੌਰ ਜੀ, ਉਹਨਾਂ ਦੀ ਬੇਟੀ ਉਹਨਾਂ ਨੂੰ ਮਿਲਣ ਆਉਂਦੀ ਆ। ਉਹ ਮਿਲ ਕੇ ਗਈ ਹੈ ਰਾਤੀ 11, 11:15 ਵਜੇ ਤੇ ਦੋਨੇ ਜਾਣੇ ਉਸ ਵੇਲੇ ਘਰੇ ਸੀਗੇ ਜੀ। ਤੇ 11, 11:15 ਵਜੇ ਜਦੋਂ ਆਪਾਂ ਮੰਨ ਕੇ ਚੱਲੀਏ ਕਿ 11, 11:15 ਔਰ ਰਾਤ ਜਿਹੜੀ ਐਤਵਾਰ ਦੀ ਰਾਤ ਹੈ, ਉਸ ਮੰਡੇ ਮਾਰਨਿੰਗ ਦੇ ਵਿੱਚ ਹੀ ਇਹ ਕੋਈ ਇੱਦਾਂ ਦੀ ਘਟਨਾ ਵਾਪਰੀ ਹੈ।
ਤੇ ਇਹਦੇ ਚ ਕੀ ਸਰ, ਮਰਡਰ ਲਈ ਕਿਸ ਚੀਜ਼ ਦਾ ਇਸਤੇਮਾਲ ਕੀਤਾ ਗਿਆ, ਕੋਈ ਪਤਾ ਲੱਗਿਆ?
ਜੋ ਅਸੀਂ ਤੁਹਾਨੂੰ ਦੱਸਿਆ ਜੀ, ਅਸੀਂ ਤਾਂ ਇਹ ਹੁਣ ਇਹ ਮੈਡੀਕਲ ਓਪੀਨੀਅਨ ਲਵਾਂਗੇ ਜੀ, ਪੋਸਟਮਾਰਟਮ ਦਾ ਕਰਾਵਾਂਗੇ। ਜੋ ਪ੍ਰਾਈਮਾ ਫੇਸੀ ਜੋ ਸਾਨੂੰ ਲੱਗ ਰਿਹਾ ਆ, ਜੋ ਸਾਨੂੰ ਲੱਗ ਰਿਹਾ ਕਿ ਹਾਂ ਵੀ ਇਹਦਾ ਗਲਾ ਘੁੱਟਿਆ ਤੇ ਜੋ ਕੁਝ ਹੋਰ ਵੀ ਹੋ ਸਕਦਾ ਜੀ, ਕਿਉਂਕਿ ਜਿਹੜੀ ਹੁਣ ਸਾਫ਼ ਨੂੰ ਬਸ ਕੋਈ ਦੋ ਦੋ ਦਿਨ ਹੋ ਗਏ ਨੇ, ਗਰਮੀ ਹੈਗੀ ਬਹੁਤ ਤੇ ਬਾਡੀ ਜਿਹੜੀ ਉਹਦੀ ਬਾਇਓਲੋਜੀਕਲੀ ਉਹਦੀ ਜਿਹੜੀ ਹੁਣ ਸਿਸਟਮ ਹੈਗਾ ਉਹ ਬਾਡੀ ਦਾ ਹੁਣ ਵਿਗੜ ਗਿਆ ਹੈ ਜੀ।
ਨਹੀਂ, ਪ੍ਰਾਈਮਾ ਫੇਸੀ ਜਿੱਦਾਂ ਤੁਸੀਂ ਚੈੱਕ ਕੀਤਾ, ਕੋਈ ਵੈਪਨ ਦੇ ਜਾਂ ਕੋਈ ਸ਼ਾਰਪ ਵੈਪਨ?
ਹਜੇ ਦੇਖੋ, ਫੋਰੈਂਸਿਕ ਟੀਮ ਨਾਲ ਲੱਗੀ ਹੋਈ ਜੀ। It is too early to say ਕਿ ਮੈਂ ਛੇਤੀ ਹੁਣ ਤੁਹਾਨੂੰ ਕੋਈ ਇਦਾਂ ਹੀ ਸਟੇਟਮੈਂਟ ਦੇ ਦਿਆਂ ਜਿਹੜੀ ਕਿ ਬਾਅਦ ਚੋਂ ਇਫੈਕਟ ਕਰੇ। ਜੋ ਸਾਨੂੰ ਵਿਜ਼ੀਬਲ ਅੱਖਾਂ, ਨੰਗੀ ਅੱਖਾਂ ਨਾਲ ਜੋ ਸਾਨੂੰ ਲੱਗਦਾ, ਜੋ ਅਸੀਂ ਦੇਖ ਲਿਆ ਆ। ਬਾਕੀ ਉਹ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ ਜੀ। ਮੁਕੱਦਮਾ ਦਰਜ ਕਰਕੇ ਜੋ ਇਨਵੈਸਟੀਗੇਸ਼ਨ ਜਿਹਦਾ ਜਿਹਦਾ ਜੋ ਜੋ ਪਾਰਟ ਆਏਗਾ, ਪ੍ਰਾਈਮਾ ਫੇਸੀ ਤਾਂ ਹੁਣ ਇਹ ਜਿਹੜੀ ਐਲੀਗੇਸ਼ਨ ਹੈ ਜੀ ਇਹਨਾਂ ਦੇ ਹਸਬੰਡ ਤੇ ਲਾ ਰਹੇ ਨੇ, ਠੀਕ ਹੈ ਜੀ। ਤੇ ਅਸੀਂ ਐਜ਼ ਪਰ there statement ਜੀ, ਜੋ ਇਹਨੇ ਸਟੇਟਮੈਂਟ ਲਿਖਾਈ ਆ ਹੁਣ ਜੀ, ਆਪਾਂ ਉਸ ਹਿਸਾਬ ਨਾਲ FIR ਦਰਜ ਕਰ ਰਹੇ ਹਾਂ ਜਾਂ ਦਰਜ ਕਰਕੇ ਜੋ ਤਫਤੀਸ਼ ਕਰਾਂਗੇ ਤੇ ਜੋ ਸੱਚ ਹੈਗਾ ਤੁਹਾਨੂੰ ਉਹ in within a day or two ਤੁਹਾਨੂੰ ਸਾਰਾ ਕੁਝ ਸਾਹਮਣੇ ਆ ਜਾਊਗਾ।